ਅੱਜ ਦਾ ਸਾਡਾ ਵੀਡੀਓ ਧਮਾਕੇਦਾਰ ਹੋਣ ਵਾਲਾ, ਅੱਤ ਕਰਾਏਗਾ, ਕਿਉਂ ਕਰਕੇ ਲੋਟਸ ਵਾਲੇ New Zealand ਦੇ ਵਿੱਚ ਅੱਤ ਕਰਾਉਂਦੇ ਨੇ ਕੁਆਲਿਟੀ ਵਾਈਜ਼ ਤੇ ਪ੍ਰਾਈਸ ਵਾਈਜ਼। ਸੇਲ ਬਹੁਤ ਜ਼ਿਆਦਾ ਹੈ, ਉਹਦਾ ਕਾਰਨ ਕੀ ਹੈ? ਪ੍ਰਾਈਸ ਇਹਨਾਂ ਦੇ ਬਹੁਤ ਹੀ ਘੱਟ ਹੈ। ਪੂਰੇ New Zealand ਦੇ ਵਿੱਚ ਅਸੀਂ ਇਸ ਚੀਜ਼ ਦਾ ਦਾਅਵਾ ਵੀ ਕਰ ਸਕਦੇ ਕਿ ਇਹਨਾਂ ਤੋਂ ਘੱਟ ਪ੍ਰਾਈਸ ਮੈਨੂੰ ਨਹੀਂ ਲੱਗਦਾ ਕੋਈ ਦੇ ਸਕਦਾ।
ਸਾਡੇ ਕੋਲੇ ਡੇਲੀ ਫਰੈਸ਼ ਸਮਾਨ ਆਉਂਦਾ ਜੀ। ਜਿਵੇਂ ਪ੍ਰਾਈਜ਼ ਵੀ ਸਾਡਾ ਹੋਰ ਸਟੋਰਾਂ ਨਾਲੋਂ ਘੱਟ ਹੁੰਦਾ ਹੈ। ਜਿਵੇਂ ਅੱਜ ਸਾਡੇ ਐਵੋਕਾਡੋ ਹੋ ਗਏ, ਕੌਲੀ, ਗ੍ਰੇਪਸ ਵਗੈਰਾ ਸਾਰੇ ਡੀਲ ਤੇ ਨੇ।
ਅੱਛਾ, ਐਵੋਕਾਡੋ ਇਹ ਕਿੰਨੇ ਦਿਨ ਦੀ ਡੀਲ ਹੈ ਇਸ ਤੇ ਜੀ?
ਆਹ ਵੀਕਐਂਡ ਤੇ ਹੁੰਦੀ ਹੈ ਜੀ। ਸਪਿਨਚ ਜੀ।
ਸਪੀਨਚ ਦਾ ਬੈਗ I think 6 650 ਦਾ, $6 ਜਾਂ $6.5 ਦਾ ਦੋਸਤੋ ਇਹ ਮਿਲਦਾ ਪੈਕੇਟ।
ਹਾਂਜੀ।
ਤੁਸੀਂ ਕਿੱਥੇ ਵੀ ਲੈਣ ਜਾਓ ਮੈਨੂੰ ਲੱਗਦਾ, ਪਰ ਲੋਟਸ ਤੇ ਮਿਲ ਰਿਹਾ $4 ਦਾ, 3.99 ਦਾ।
ਹਾਂਜੀ। ਚੌੜ।
ਜੀ, ਇਹ ਬੈਗ ਦੇ ਕੋਈ ਚਾਰਜ ਕਰਦੇ?
ਨਾ, ਆਹ ਫਰੀ ਹੈ ਜੀ। ਹਾਂਜੀ।
ਫ੍ਰੀ ਤਿੰਨੋਂ ਸਟੋਰਾਂ ਤੇ।
ਹਾਂਜੀ।
ਫਿਰ ਦੁਬਾਰਾ
340 ਤੋਂ 312 ਵਾਲੀਆਂ ਉਹ ਸਾਡੀਆਂ ਵਾ ਡੀਲ ਤੇ, ਡੀਲ ਤੇ 3 for 5 almost, mostly veg ਸਾਡੀ।
ਡੀਲ ਤੇ ਹੈਗੀ ਭਾਜੀ, ਆਲਵੇਜ਼ ਡੀਲ ਰਹਿੰਦੀ ਹੈ।
ਹਾਂ, ਪੂਰਾ ਸਾਲ।
ਉਹਦਾ 50 ਕਿਲੋਮੀਟਰ ਤੋਂ ਆਂਦਾ, ਕਈ ਬੰਦੇ 200 ਕਿਲੋਮੀਟਰ ਤੋਂ ਆਉਂਦੇ ਕਿ ਲੋਟਸ ਤੇ ਹੀ ਜਾਣਾ ਅਸੀਂ।
ਹਾਂਜੀ, ਹਾਂ, ਕਿਉਂਕਿ ਅਸੀਂ ਉਹਨਾਂ ਵਾਸਤੇ ਇੰਨੀਆਂ ਅਟਰੈਕਟਿਵ ਰੱਖੀਆਂ ਹੁੰਦੀਆਂ, ਆਫਰ ਰੱਖੀਆਂ ਹੁੰਦੀਆਂ ਕਿ ਉਹਨਾਂ ਕੋਲ ਆਉਣਾ ਹੀ ਪੈਂਦਾ ਸਾਡੇ ਕੋਲ। ਪਨੀਰ ਟਿੱਕਾ ਸਮੋਸੇ ਦੇ ਸਾਹਮਣੇ ਹੀ ਆ ਕੇ ਤੁਸੀਂ ਪੁੱਛਿਆ ਪਨੀਰ ਟਿੱਕਾ ਸਮੋਸਾ, ਹੁਣ ਤੁਹਾਡੇ ਮੂੰਹ 'ਚ ਪਾਣੀ ਆ ਜਾਏਗਾ।
ਜ਼ਰੂਰੀ ਦੱਸਣੀ ਆਉਂਦੀ ਹੈ। ਓਏ ਹੋਏ ਭਾਜੀ ਯਾਰ, ਨਾ ਬੋਲੋ, ਨਾ ਬੋਲੋ ਭਾਜੀ ਨਾ।
ਪਨੀਰ ਟਿੱਕਾ ਸਮੋਸਾ ਪਿਆ ਹੋਇਆ, ਸਬਰੀਨੀ ਦਾ ਬਹੁਤ ਫੇਮਸ ਬ੍ਰਾਂਡ ਆ। ਉਸ ਤੋਂ ਬਾਅਦ Punjabi ਜਿਹੜੇ ਹੁਣ,
ਅੱਛਾ, ਇਹ ਵੀ ਜਿਹੜਾ ਪ੍ਰਾਈਸ ਹੈ ਭਾਜੀ ਮਾਰਕੀਟ ਨਾਲੋਂ ਆਪਾਂ ਜਿਵੇਂ ਤੁਸੀਂ ਲਾਇਆ 499,
ਹਾਂ,
ਆ ਯੋਗਰਟ 2 kg only $4.99 ਦਾ ਜੀ।
5 2 ਕਿਲੋ $5 ਦਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ radiosadeaala ਤੇ। ਅੱਜ ਦਾ ਸਾਡਾ ਵੀਡੀਓ ਧਮਾਕੇਦਾਰ ਹੋਣ ਵਾਲਾ, ਅੱਤ ਕਰਾਏਗਾ, ਕਿਉਂ ਕਰਕੇ ਲੋਟਸ ਵਾਲੇ New Zealand ਦੇ ਵਿੱਚ ਅੱਤ ਕਰਾਉਂਦੇ ਨੇ ਕੁਆਲਿਟੀ ਵਾਈਜ਼ ਤੇ ਪ੍ਰਾਈਸ ਵਾਈਜ਼। ਤੇ ਦੋਸਤੋ, ਝੋਲੇ ਥੈਲੇ ਤੁਸੀਂ ਚੱਕ ਲਿਆਓ, ਟਰੋਲੀਆਂ ਇਹਨਾਂ ਕੋਲ ਹੈਗੀਆਂ। ਪਾਰਕਿੰਗ ਦਿਖਾ ਦਿਓ ਜੀ ਇੱਕ ਵਾਰੀ, ਪਾਰਕਿੰਗ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਪ੍ਰਾਈਸ ਰਹਿਣ ਵਾਲੇ ਹੈ ਅੱਤ, ਤੇ ਸਮਾਨ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਇੱਕ ਨੰਬਰ ਹੁੰਦਾ ਹੈ, ਲੋਟਸ ਲੋਟਸ। ਤੇ ਇਹਨਾਂ ਦੇ ਤਿੰਨ ਸਟੋਰ ਹੈ ਜੀ, ਬੋਟਨੀ, ਮੈਨਕਾਊ ਤੇ ਮਾਊਂਟ ਰੋਸਕਲ। ਅੱਜ ਅਸੀਂ ਆਏ ਹਾਂ ਬੋਟਨੀ 'ਚ, ਤੁਹਾਨੂੰ ਪਾਰਕਿੰਗ ਦਿਖਾ ਰਹੇ ਹਾਂ, ਦੇਖ ਲਓ ਤਕਰੀਬਨ 100 ਕਾਰਾਂ ਦੀ ਪਾਰਕਿੰਗ ਇੱਥੇ ਸ਼ੰਮੀ ਬਾਈ ਹੈਗੀ ਹੈ। ਅਸੀਂ ਪਿੱਛੇ ਵੀ ਦਿਖਾਵਾਂਗੇ, ਪਿੱਛੇ ਵੀ ਇਹਨਾਂ ਦੀ ਪਾਰਕਿੰਗ ਹੁੰਦੀ ਹੈ। ਇੱਧਰ ਵੀ ਕੈਮਰਾ ਇੱਕ ਵਾਰੀ ਲਿਆਓ ਜੀ। ਇਹ ਬੈਕ ਸਾਈਡ ਤੇ ਵੀ ਪਾਰਕਿੰਗ ਆ, ਗੇਟ ਹੈ ਇਹਨਾਂ ਦਾ, ਗੇਟ ਤੋਂ ਐਂਟਰੀ ਹੈ। ਤਕਰੀਬਨ 60 ਤੋਂ 70 ਕਾਰਾਂ ਦੀ ਜਿਹੜੀ ਪਾਰਕਿੰਗ ਉਹ ਪਿਛਲੇ ਪਾਸੇ ਹੈ। ਫਰੰਟ ਤੇ ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਬਿਨਸ ਪਏ ਹੁੰਦੇ ਆ ਵੱਡੇ ਵੱਡੇ, ਉਹਦੇ ਵਿੱਚ ਇਹਨਾਂ ਨੇ ਫਰੂਟਸ ਰੱਖੇ ਹੁੰਦੇ ਨੇ, ਸਾਰੇ ਫਰੈਸ਼ ਹੁੰਦੇ ਨੇ। ਕਿਉਂ ਕਰਕੇ ਇਹਨਾਂ ਦੀ ਸੇਲ ਬਹੁਤ ਜ਼ਿਆਦਾ ਹੈ, ਉਹਦਾ ਕਾਰਨ ਕੀ ਹੈ? ਪ੍ਰਾਈਸ ਇਹਨਾਂ ਦੇ ਬਹੁਤ ਹੀ ਘੱਟ ਹੈ। ਪੂਰੇ New Zealand ਦੇ ਵਿੱਚ ਅਸੀਂ ਇਸ ਚੀਜ਼ ਦਾ ਦਾਅਵਾ ਵੀ ਕਰ ਸਕਦੇ ਕਿ ਇਹਨਾਂ ਤੋਂ ਘੱਟ ਪ੍ਰਾਈਸ ਮੈਨੂੰ ਨਹੀਂ ਲੱਗਦਾ ਕੋਈ ਦੇ ਸਕਦਾ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰਿਓ ਕਿ ਲੋਟਸ ਦੀ ਤੁਹਾਨੂੰ ਸਰਵਿਸ, ਪ੍ਰਾਈਸ ਤੇ ਕੁਆਲਿਟੀ ਕਿਵੇਂ ਦੀ ਲੱਗਦੀ ਹੈ। ਇੱਕ ਵਾਰੀ ਫੇਰ ਦੱਸ ਦਈਏ ਦੋਸਤਾਂ ਨੂੰ, ਲੋਟਸ ਤੇ ਪਹੁੰਚੇ ਹਾਂ ਅਸੀਂ ਬੋਟਨੀ। ਹਰ ਚੀਜ਼ ਦੀ ਅਵੇਲੇਬਿਲਟੀ ਹੈ, ਪ੍ਰਾਈਸ ਤੇ ਕੁਆਲਿਟੀ ਤੁਸੀਂ ਦੇਖ ਪਾ ਰਹੇ ਹੋ। ਸਾਡੇ ਨਾਲ ਮਨਵੀਰ ਜੀ ਜੋ ਪ੍ਰੋਡਿਊਸ ਨੂੰ ਪੂਰਾ ਡੀਲ ਕਰਦੇ ਆ। ਤੁਸੀਂ ਪ੍ਰੋਡਿਊਸ ਦੇਖ ਸਕਦੇ ਹੋ ਲੋਟਸ ਬੋਟਨੀ ਦਾ। ਲੋਟਸ ਕੱਲੇ ਬੋਟਨੀ ਦੀ ਗੱਲ ਨਹੀਂ ਕਰ ਰਹੇ ਦੋਸਤੋ, ਆਪਾਂ ਮੈਨਕਾਊ ਜਾਂ ਮਾਊਂਟ ਰੋਸਕਲ ਦੀ ਵੀ ਗੱਲ ਕਰ ਰਹੇ। ਐਦਾਂ ਹੀ ਭਰਿਆ ਹੁੰਦਾ ਤੇ ਪ੍ਰਾਈਸ ਤਾਂ ਤੁਹਾਨੂੰ ਮੈਂ ਦੱਸਤਾ ਵੀ ਅੱਤ ਕਰਾਉਂਦੇ ਆ।
ਕੀ ਹਾਲ ਚਾਲ ਹੈ ਭਾਜੀ, ਠੀਕ ਠਾਕ ਹੋ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਅੱਛਾ, ਮੈਨੂੰ ਦੱਸੋ ਜੀ ਮਾੜਾ ਜਿਹਾ, ਜਿਹੜਾ ਇਹ ਡੇਲੀ ਤੁਸੀਂ ਇਹਨੂੰ ਫਿਲ ਕਰਦੇ ਹੋ?
ਹਾਂਜੀ।
ਮੈਨੂੰ ਲੱਗਦਾ ਕਿ ਲੋਟਸ ਨੂੰ ਬਾਰ-ਬਾਰ ਫਿਲ ਕਰਨਾ ਪੈਂਦਾ।
ਹਾਂਜੀ, ਉਹ ਤਾਂ ਫਿਰ ਸਾਰੇ ਕਸਟਮਰਾਂ ਦੀ ਉਹ ਹੁੰਦੀ ਹੈ ਜੀ, ਤਾਂ ਕਰਕੇ ਮਤਲਬ ਵੀ ਸਾਡੇ ਕੋਲੇ ਡੇਲੀ ਫਰੈਸ਼ ਸਮਾਨ ਆਉਂਦਾ ਜੀ। ਜਿਵੇਂ ਪ੍ਰਾਈਜ਼ ਵੀ ਸਾਡਾ ਹੋਰ ਸਟੋਰਾਂ ਨਾਲੋਂ ਘੱਟ ਹੁੰਦਾ, ਜਿਵੇਂ ਅੱਜ ਸਾਡੇ ਐਵੋਕਾਡੋ ਹੋ ਗਏ, ਕੌਲੀ, ਗ੍ਰੇਪਸ ਵਗੈਰਾ ਸਾਰੇ ਡੀਲ 'ਤੇ ਨੇ।
ਅੱਛਾ, ਐਵੋਕਾਡੋ ਇਹ ਕਿੰਨੇ ਦਿਨ ਦੀ ਡੀਲ ਹੈ ਇਸ ਤੇ ਜੀ?
ਆਹ ਵੀਕਐਂਡ 'ਤੇ ਹੁੰਦੀ ਹੈ ਜੀ।
ਅੱਛਾ, ਸਾਈਜ਼ ਕੀ ਹੈ, ਜੰਬੋ ਹੈ ਕਿ ਨਾਰਮਲ ਹੈ?
ਆਹ ਜੰਬੋ ਸਾਈਜ਼ ਹੈ ਜੀ।
ਅੱਛਾ, ਜੰਬੋ ਸਾਈਜ਼ 79 ਸੈਂਟ ਦਾ।
ਹਾਂਜੀ। ਹਾਂਜੀ।
ਮੈਨੂੰ ਤਾਂ ਲੱਗਦਾ ਵੱਡੇ ਵੱਡੇ ਸਟੋਰਾਂ ਦੇ ਪ੍ਰਾਈਸ ਨਹੀਂ ਹੋਗਾ ਜਿਹੜਾ ਪ੍ਰਾਈਸ ਤੁਸੀਂ ਲਾਇਆ ਜੀ।
ਹਾਂਜੀ। ਅਤੇ ਆਹ ਕੌਲੀ ਸਪੈਸ਼ਲ 'ਤੇ ਜੀ।
ਅੱਛਾ, ਹੋਰ ਕੀ ਸਪੈਸ਼ਲ ਚ ਆਪਾਂ ਸਬਜ਼ੀਆਂ ਦੀ ਗੱਲ ਕਰਦੇ ਹਾਂ। ਲੋ ਜੀ, ਕੋਲੀਫਲਾਵਰ ਗੋਭੀ ਦਾ ਫੁੱਲ 249 ਦਾ।
ਹਾਂਜੀ। ਹਾਂਜੀ।
ਕਿਆ?
ਅਤੇ ਗ੍ਰੇਪਸ ਡੀਲ 'ਤੇ ਨੇ ਵੀਕਐਂਡ 'ਤੇ ਜੀ।
ਅੱਛਾ, ਗ੍ਰੀਨ ਕੇ ਰੈੱਡ?
ਹਾਂਜੀ। ਦੋਨੋਂ ਹੀ।
ਦੋਨੋਂ। ਕੀ ਪ੍ਰਾਈਸ ਆ ਉਹਦਾ ਜੀ?
ਹਾਂਜੀ। ਆਹ ਰੈੱਡ ਗ੍ਰੇਪਸ ਦਾ ਹੈਗਾ ਜੀ $3 ਸਮਥਿੰਗ ਅਤੇ ਨਾ, 500 ਗ੍ਰਾਮ।
ਪਰ ਕੇਜੀ? ਅੱਛਾ, ਓਕੇ,
ਹਾਂ, ਉਹ ਬੰਚ ਦੇ ਵਿੱਚ ਹੈ ਅਤੇ ਜਿਹੜਾ ਗ੍ਰੀਨ ਹੈ ਉਹ ਲੂਜ਼ ਦੇ।
ਠੀਕ ਹੈ। ਅੱਛਾ, ਉਹਦਾ ਪਲਾਸਟਿਕ ਦਾ ਬਾਕਸ ਹੁੰਦਾ, ਉਹਦੇ ਚ ਪੈਕ ਹੈ।
ਹਾਂਜੀ। ਜਿਹੜਾ ਗ੍ਰੀਨ ਹੈ ਉਹ ਪਰ ਕੇਜੀ ਦਾ ਜੀ, ਉਹ $5 ਸਮਥਿੰਗ ਹੈ ਜੀ।
ਅੱਛਾ, ਮੈਨੂੰ ਤੁਸੀਂ ਕੈਪਸਿਕਮ ਦੇ ਬਾਰੇ ਦੱਸੋ। ਤੁਸੀਂ ਕੈਪਸਿਕਮ ਇੱਥੇ ਲਾਈ ਹੈ, ਦੇਖੋ ਹਮੇਸ਼ਾ ਮੈਂ ਦੇਖਿਆ ਲੋਟਸ ਦਾ ਕੈਪਸਿਕਮ ਦਾ ਪ੍ਰਾਈਸ ਜਿਹੜਾ ਹੈਗਾ ਪਰ ਕੇਜੀ ਚ ਆਉਂਦਾ, ਪੀਸਿਸ ਚ ਨਹੀਂ ਆਉਂਦਾ।
ਹਾਂਜੀ। ਹਾਂਜੀ। ਕਿਉਂਕਿ ਪੀਸਿਸ ਦੇ ਵਿੱਚ ਇੱਕ ਤਾਂ ਐਕਸਪੈਂਸਿਵ ਹੋ ਜਾਂਦੀ ਹੈ ਜੀ, ਕੇਜੀ ਦੇ ਵਿੱਚ ਨੋਰਮਲ ਪ੍ਰਾਈਜ਼ ਰਹਿੰਦਾ ਜੀ ਉਹਦਾ।
ਨਾਰਮਲ ਜੀ। ਇਹ ਤੁਹਾਡਾ ਆਲਵੇਜ਼ ਇੱਦਾਂ ਹੀ ਰਹਿੰਦਾ ਸਾਰੇ ਸਟੋਰਾਂ?
ਹਾਂਜੀ, ਸਾਰੇ ਸਟੋਰਾਂ ਦਾ ਜੀ।
ਸਾਰੇ ਸਟੋਰ। ਤੇ ਹੋਰ ਕੀ ਇਸ ਵੀਕਐਂਡ ਤੇ ਸਪੈਸ਼ਲ ਰਹਿਣ ਵਾਲਾ?
ਹੋਰ ਇਸ ਵੀਕਐਂਡ 'ਤੇ ਜੀ
ਇੱਕ ਵਾਰ ਦਿਖਾ ਦਿਓ ਜੀ ਚੰਗੀ ਤਰ੍ਹਾਂ ਹਰ ਚੀਜ਼। ਆਹ ਦੇਖੋ, ਮੈਂ ਆਹ ਪ੍ਰਾਈਸ ਤੁਹਾਡਾ ਦੇਖਿਆ,
ਸਪਿਨਚ ਜੀ।
ਸਪੀਨਚ ਦਾ ਬੈਗ I think 6 650 ਦਾ, $6 ਜਾਂ $6.5 ਦਾ ਦੋਸਤੋ ਇਹ ਮਿਲਦਾ ਪੈਕੇਟ।
ਹਾਂਜੀ।
ਤੁਸੀਂ ਕਿੱਥੇ ਵੀ ਲੈਣ ਜਾਓ ਮੈਨੂੰ ਲੱਗਦਾ, ਪਰ ਲੋਟਸ ਤੇ ਮਿਲ ਰਿਹਾ $4 ਦਾ, 399 ਦਾ।
ਹਾਂਜੀ। ਚੌੜ
ਬੋਟਨੀ ਸਟੋਰ ਦੇ ਉੱਤੇ ਇਹ ਤੁਹਾਨੂੰ ਪ੍ਰਾਈਸ ਮਿਲੇਗਾ 399। ਇਹਨਾਂ ਕੋਲ ਕੋਰੀਐਂਡਰ ਦੇ ਦੇਖੋ ਛੋਟੇ ਛੋਟੇ ਪੈਕੇਟ ਵੀ ਹੈ, ਕੋਰੀਐਂਡਰ ਲੂਜ਼ ਵੀ ਇਹਨਾਂ ਕੋਲ ਹੈਗਾ
ਆਪਣਾ ਲੂਜ਼ ਵੀ ਬਹੁਤ ਸਸਤਾ ਜੀ, ਬਾਕੀ ਸਟੋਰਾਂ ਦੇ ਉੱਤੇ ਐਂ ਲਾ ਲਓ $27 ਆਸ-ਪਾਸ ਹੈ ਪਰ ਕੇਜੀ, ਆਪਣਾ $18.49।
ਪਰ ਕੇਜੀ, ਮਤਲਬ $6-7 ਪਰ ਕਿਲੋ ਘੱਟ ਹੈ ਪ੍ਰਾਈਸ।
ਘੱਟ ਹੈ ਜੀ।
ਕੀ ਬਾਤ ਹੈ।
ਹਾਂਜੀ।
ਅੱਗੇ ਆ ਜਾਓ ਜੀ। ਅੱਛਾ, ਨਾਰੀਅਲ ਵੀ ਮੈਂ ਕਿਹਾ ਤੁਸੀਂ ਅੱਤ ਕਰਾਈ ਪਈ ਹੈ।
ਹੋਰ ਜੀ।
ਮੈਂ ਵੀਡੀਓ 'ਚ ਪਹਿਲਾਂ ਕਹਿ ਕੇ ਹਟਿਆ ਵੀ ਲੋਟਸ ਵਾਲੇ ਅੱਤ ਕਰਾਉਂਦੇ ਆ।
ਹੋਰ ਜੀ।
ਇਹ ਵੀ ਡੀਲ ਤੇ ਹੈ ਜੀ?
ਹਾਂਜੀ।
ਕਿੰਨੇ ਦਿਨ ਦੀ ਡੀਲ ਹੈ ਜੀ ਇਹਦੀ?
ਇਹਦੀ $2.49 ਜੀ ਪਰ ਈਚ।
ਤੇ ਮਾਰਾ ਤੋੜਨਾ ਬੜਾ ਔਖਾ ਹੈ।
ਹੋਰ ਜੀ। ਆਪਣੇ ਕੋਲੇ
ਅੱਛਾ, ਇਹਦਾ ਦੱਸੋ ਜੀ, ਇਹ ਬੈਗ ਦੇ ਕੋਈ ਚਾਰਜ ਕਰਦੇ?
ਨਾ, ਆਹ ਫਰੀ ਹੈ ਜੀ। ਹਾਂਜੀ।
ਫ੍ਰੀ ਤਿੰਨੋਂ ਸਟੋਰਾਂ ਤੇ
ਹਾਂਜੀ ਵੀ
ਜੀ। ਇਹ ਤੁਹਾਡੇ ਕੋਲ ਦੇਖੋ, ਇਹ ਦੱਸੋ ਜੀ ਮਾੜਾ ਜਿਹਾ ਕੀ ਹੈ? Ginger garlic paste.
ਆ ਜਿੰਜਰ ਰੀਤ ਦਾ ਜਿੰਜਰ ਗਾਰਲਿਕ ਪੇਸਟ ਹੈ ਜੀ, ਜਿੰਜਰ ਪੇਸਟ ਹੈ ਓਨਲੀ, ਗਾਰਲਿਕ ਪੇਸਟ ਹੈ ਜੀ, ਬਾਕੀ ਸਭ ਦਾ ਘੱਟ ਹੈ ਜੀ।
ਹਾਂਜੀ, ਇਹ ਵੀ ਪ੍ਰਾਈਸ ਘੱਟ ਹੈ ਬਾਹਰ ਨਾਲੋਂ। ਤੇ ਥੱਲੇ ਆਪਾਂ ਪਨੀਰ ਲਾਇਆ ਬੇੜਾ।
ਹਾਂਜੀ, ਸਾਰਿਆਂ ਦਾ ਘੱਟ ਹੈ ਜੀ ਇਹਨਾਂ ਦਾ।
ਕੀ ਬਾਤ।
ਬਾਕੀ ਆ ਯੋਗਟ ਆ ਗਈ।
ਅਬ ਮੈਂ ਦੇਖਿਆ ਯੋਗਰਟ ਵੀ ਤੁਹਾਡੇ ਕੋਲ ਦੋ ਤਿੰਨ ਕੰਪਨੀਆਂ ਦਾ, ਇਹ ਤਾਂ ਸਾਡੇ ਹੈਮਿਲਟਨ ਵਾਲੇ ਹੀ ਹੈ।
ਹਾਂਜੀ, ਕ੍ਰਿਸ਼ਨਾ ਸਭ ਡੀਲ 'ਤੇ ਨਹੀਂ। ਆ ਯੋਗਟ 2 kg only $4.99 ਦਾ ਜੀ।
5 2 ਕਿਲੋ $5 ਦਾ।
ਹਾਂਜੀ।
ਅੱਛਾ, ਇਹਦਾ ਪ੍ਰਾਈਸ ਸਹੀ ਹੈ, ਤੁਸੀਂ 699 ਲਾਇਆ ਪਿਆ।
ਹਾਂਜੀ, ਬਾਕੀ ਸਟੋਰਾਂ ਤੇ 799 ਮਿਲੂਗਾ, ਜਿਹੜੇ ਮਰਜ਼ੀ ਸਟੋਰ ਤੇ ਪੁੱਛ ਲਿਓ ਜੀ।
ਮੈਨੂੰ ਲੱਗਦਾ ਕਿ ਐਂਕਰ ਦਾ ਕਿੱਥੇ ਪ੍ਰਾਈਸ ਇਹ ਮਿਲਦਾ ਨਹੀਂ।
ਆਪਣੇ ਕੋਲੇ 699 ਹੈ ਜੀ।
ਲੋ ਜੀ, ਪ੍ਰੋਡਿਊਸ ਤੁਸੀਂ ਇੱਕ ਵਾਰੀ ਫਿਰ ਦਿਖਾ ਦਿਓ, ਪੂਰਾ ਭਰਿਆ ਪਿਆ ਔਰ ਸਾਰਾ ਫਰੈਸ਼ ਹੈ, ਇੱਕ ਵੀ ਚੀਜ਼ ਇਹਨਾਂ ਦੀ ਕੋਈ ਪੁਰਾਣੀ ਨਹੀਂ ਹੁੰਦੀ। ਤੁਸੀਂ ਵੈਜੀਟੇਬਲ ਦੇਖ ਲਓ ਮਹਾਰਾਜ, ਇਹਦੇ ਵਿੱਚੋਂ ਮੈਨੂੰ ਲੱਗਦਾ ਬਤਾਊਂ, ਬਤਾਊਂ ਕਹਿੰਦੇ ਸ਼ਮੀ ਬਾਈ ਨੂੰ, ਬੈਂਗਣ, ਬੈਂਗਣ ਬਤਾਊਂ ਵੀ ਕਹਿੰਦੇ ਇਹਨੂੰ, ਕਹਿੰਦੇ ਪੂਰੀ ਸ਼ਕਲ ਦਿਖਦੀ ਹੈ ਇਹਦੇ 'ਚ।
ਬੈਂਗਣ, ਹਾਂਜੀ।
ਲੋ ਜੀ ਦੋਸਤੋ, ਸਾਡੇ ਨਾਲ ਨੋਮੀ ਵੀਰ ਹੈ। ਫਰੋਜ਼ਨ ਸੈਕਸ਼ਨ ਜਿਹੜਾ ਹੈਗਾ ਉਹ ਸਾਰਾ ਇਹ ਦੇਖਦੇ ਆ। ਭਾਜੀ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿਵੇਂ ਦੀ ਤੁਹਾਡੇ ਕੋਲ ਸਿਸਟਮ ਰਹਿੰਦਾ ਹੈ, ਕਦੋਂ ਕਦੋਂ ਫਿਲਿੰਗ ਹੁੰਦੀ ਹੈ, ਵਿਕਰੀ ਕਿਵੇਂ ਦੀ ਰਹਿੰਦੀ ਹੈ, ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ।
ਅਪਰੋਕਸੀਮੇਟਲੀ ਫਿਲਿੰਗ ਅਸੀਂ ਰੋਜ਼ ਡੇਲੀ ਬੇਸਿਸ ਤੇ ਕਰਦੇ ਹਾਂ। ਸਾਡੇ ਕੋਲ ਆਲ ਰੇਂਜ ਵੈਜੀਸ ਫਰੋਜ਼ਨ 'ਚ ਪਈਆਂ ਹੋਈਆਂ ਵਾ। ਜਿਹੜੀਆਂ ਵੇਜਿਸ ਆ ਸਾਡੀਆਂ ਆਲਮੋਸਟ 3 for 5 ਆ। ਅੱਜ ਸਾਰਾ ਸੈਕਸ਼ਨ ਸਾਡਾ ਵੇਜਿਸ ਦਾ ਵਾ। ਉਹ 3 for 5 ਆਲਮੋਸਟ।
ਅੱਛਾ, 3 4 5 ਨਹੀਂ, 3 4 5 ਕਿਹੜੇ ਵਾਲੇ ਲਈਏ?
ਔਰ ਇਹ ਡਿਪੈਂਡ ਕਰ ਇਹਨੇ ਸਾਡੀ ਉੱਤੇ ਡੀਲ ਮੈਂਸ਼ਨ ਹੋਈ ਹੋਈ ਆ।
ਕੋਈ weight ਦਾ ਵੀ ਹੈਗਾ ਵੀ ਇਹ 200 ਗ੍ਰਾਮ ਹੈ, 250?
ਹਾਂ, 312 ਤੋਂ 340 ਗ੍ਰਾਮ ਵਾਲੀਆਂ ਜਿਹੜੀਆਂ ਵੈਜੀਸ ਆ, 340 ਤੋਂ 312 ਵਾਲੀਆਂ ਉਹ ਸਾਡੀਆਂ ਵਾ ਡੀਲ ਤੇ।
ਹਾਂ, ਉਧਰ ਦੇਖ ਕੇ ਦੱਸੋ ਇੱਕ ਵਾਰੀ ਫਿਰ ਦੁਬਾਰਾ। ਡੀਲ ਤੇ ਹੈਗੀਆਂ
ਡੀਲ ਤੇ 3 for 5 almost mostly veggies ਸਾਡੀ।
ਭਾਜੀ। ਆਲਵੇਜ਼ ਡੀਲ ਰਹਿੰਦੀ ਹੈ ਪੂਰਾ ਸਾਲ, same price, ਹਟਦੇ ਨਹੀਂ ਤੁਸੀਂ?
ਹਾਂ, ਪੂਰਾ ਸਾਲ, ਪੂਰਾ ਸਾਲ ਸਾਡੀ deal same price 3 for 5। ਨਹੀਂ, ਅਸੀਂ ਹਟਦੇ ਨਹੀਂ। ਅਸੀਂ ਕਸਟਮਰ ਵਾਸਤੇ ਬਹੁਤ ਕੁਝ ਕਰਦੇ ਹਾਂ।
ਮੈਂ ਕਹਿੰਦਾ ਕੁਝ ਕਰੋਗੇ ਕਸਟਮਰ ਵਾਸਤੇ?
ਅਸੀਂ ਕਸਟਮਰ ਵਾਸਤੇ ਬਹੁਤ ਕੁਝ ਕਰਾਂਗੇ ਤੇ ਕਸਟਮਰ।
ਬੰਦਾ 50 ਕਿਲੋਮੀਟਰ ਤੋਂ ਆਂਦਾ, ਕਈ ਬੰਦੇ 200 ਕਿਲੋਮੀਟਰ ਤੋਂ ਆਉਂਦੇ ਕਿ ਲੋਟਸ ਤੇ ਹੀ ਜਾਣਾ ਅਸੀਂ।
ਹਾਂਜੀ, ਹਾਂ, ਕਿਉਂਕਿ ਅਸੀਂ ਉਹਨਾਂ ਵਾਸਤੇ ਇੰਨੀਆਂ ਅਟਰੈਕਟਿਵ ਰੱਖੀਆਂ ਹੁੰਦੀਆਂ, ਆਫਰ ਰੱਖੀਆਂ ਹੁੰਦੀਆਂ ਕਿ ਉਹਨਾਂ ਨੂੰ ਆਉਣਾ ਹੀ ਪੈਂਦਾ ਸਾਡੇ ਕੋਲ, ਸਾਡੇ ਕੋਲ ਆਉਣਾ ਹੀ ਪੈਂਦਾ ਉਹਨਾਂ ਨੂੰ।
ਔਰ ਮੈਂ ਦੇਖ ਰਿਹਾ ਕਿ ਪਾਰਕਿੰਗ ਦੀ ਸਮੱਸਿਆ ਨਹੀਂ ਹੈ, ਹਰ ਚੀਜ਼ ਖੁੱਲੀ ਡੁੱਲੀ ਹੈ।
ਹਾਂ, ਈਜ਼ੀ।
ਪਿੱਛੇ ਵੀ ਤੁਹਾਡੇ ਕੋਲ 60 70 ਕਾਰਾਂ ਦੀ ਪਾਰਕਿੰਗ ਹੈ, ਫਰੰਟ ਤੇ ਵੀ ਤਕਰੀਬਨ 30 40 ਕਾਰਾਂ ਦੀ ਪਾਰਕਿੰਗ ਹੈ ਔਰ ਕੋਈ ਪ੍ਰੋਬਲਮ ਨਹੀਂ ਹੈ।
ਹਾਂ, 60 ਦੀ ਪਾਰਕਿੰਗ ਆ। ਹਾਂ, 100 ਪਾਰਕਿੰਗ ਸਾਡੇ ਕੋਲ ਹੈਗੀ ਆ। ਹਾਂ, ਈਜ਼ੀਲੀ ਅਸੀਂ ਕਰ ਸਕਦੇ।
ਤੇ ਪ੍ਰਾਈਸ ਮੈਂ ਦੇਖਿਆ ਆਲਮੋਸਟ ਮੈਨਕਾਊ ਤੇ Mount Roskill same price, almost same price ਹੈ
ਬੋਟਨੀ, Mount ਰੋਸਕਲ ਸਭ ਦਾ ਸੇਮ ਆ, same price. ਹਾਂ, ਫਰੋਜ਼ਨ 'ਚ ਤੇ ਬਿਲਕੁਲ ਹੀ ਬਿਲਕੁਲ ਸੇਮ ਆ ਸਾਡਾ, ਉੱਤੇ ਜੀ ਹੋ ਹੀ ਨਹੀਂ ਸਕਦਾ ਸਾਡਾ ਪ੍ਰਾਈਸ।
ਜੀ। ਜੀ
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਜੀ।
ਕੋਈ ਮਹਾਰਾਜ ਦੱਸੋ ਪੰਜਾਬੀਆਂ ਸੇ ਖਾਸ ਚੀਜ਼, ਕੋਈ ਪਰੌਂਠੀਆਂ ਸ਼ਰੋਟੀਆਂ ਉਹ ਦੱਸੋ ਨਾ ਮਹਾਰਾਜ, ਉਹ ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਚੀਜ਼ਾਂ ਜ਼ਰੂਰੀ ਦੱਸਣੀਆਂ ਹੁੰਦੀਆਂ।
ਹਾਂ, ਦੇਖੋ ਤੁਸੀਂ ਅੱਗੇ ਖਲੋਤੇ ਹੀ ਪਨੀਰ ਟਿੱਕਾ ਸਮੋਸੇ ਦੇ ਸਾਹਮਣੇ ਹੀ ਆ ਕੇ ਤੁਸੀਂ ਪੁੱਛਿਆ ਪਨੀਰ ਟਿੱਕਾ ਸਮੋਸਾ, ਹੁਣ ਤੁਹਾਡੇ ਮੂੰਹ 'ਚ ਪਾਣੀ ਆ ਜਾਏਗਾ।
ਓਏ ਹੋਏ ਭਾਜੀ ਯਾਰ, ਨਾ ਬੋਲੋ ਭਾਜੀ ਨਾ।
ਪਨੀਰ ਟਿੱਕਾ ਸਮੋਸਾ ਪਿਆ ਹੋਇਆ ਸਬਰੀਨੀ ਦਾ, ਬਹੁਤ ਫੇਮਸ ਬ੍ਰਾਂਡ ਆ। ਉਸ ਤੋਂ ਬਾਅਦ Punjabi ਜਿਹੜੇ ਹੁਣ,
ਅੱਛਾ, ਇਹ ਵੀ ਜਿਹੜਾ ਪ੍ਰਾਈਸ ਹੈ ਭਾਜੀ ਮਾਰਕੀਟ ਨਾਲੋਂ ਆਪਾਂ ਜਿਵੇਂ ਤੁਸੀਂ ਲਾਇਆ 499।
ਹਾਂ, ਇਹ ਜਿਹੜਾ ਇੱਕ ਕ੍ਰਿਸਪੀ ਰੋਟੀ ਪਰਾਠੇ ਦਾ ਵਾ, ਇਹ ਇੱਕ ਲੈਂਦੇ ਉਹਦਾ ਰੇਟ ਲੱਗਾ ਹੋਇਆ।
ਹਾਂ
ਸਾਡਾ ਰੇਟ ਜਿਹੜਾ ਸੇਮ ਹੀ ਹੁੰਦਾ ਵਾ। ਉਸ ਤੋਂ ਬਾਅਦ ਜੇ ਚੜ੍ਹਦੇ Punjab ਦਾ ਸਮੋਸਾ ਆਇਆ ਨਾ, ਤੇ ਲਹਿੰਦੇ Punjab ਦਾ ਸਮੋਸਾ ਵੀ ਸਾਡੇ ਕੋਲ ਆ ਗਿਆ।
ਜੀ, Punjab ਵਾਲਾ ਬਾਹਰ ਕੱਢ ਕੇ ਦਿਖਾਓ ਜੀ, ਕੀ ਚੀਜ਼ ਹੈ, ਕੱਢੋ ਆਪਾਂ ਦਰਸ਼ਕਾਂ ਨੂੰ ਦਿਖਾਈਏ।
ਆਹ ਲੋ ਜੀ, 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 ਆ ਜੀ ਸਾਡੇ ਕੋਲ ਲਹਿੰਦੇ Punjab ਦਾ।
ਲਓ ਜੀ, ਇਹ ਸਪੈਸ਼ਲ ਨੋਮੀ ਵੀਰ ਨੇ ਅੱਜ ਐਲਾਨ ਕਰਤਾ ਜੀ ਕਿ ਜਿਹੜੇ ਪਾਕਿਸਤਾਨੀ ਪਰਿਵਾਰ ਹੈ,
ਹਾਂਜੀ, ਹਾਂ,
ਪਾਕਿਸਤਾਨੀ ਪਰਿਵਾਰਾਂ ਵਾਸਤੇ ਇਹ ਖਾਸ ਚੀਜ਼ ਉਹਨਾਂ ਵਾਸਤੇ ਮੰਗਾਈ ਗਈ ਹੈ।
ਖਾਸ ਚੀਜ਼। ਹਾਂ, ਔਰ ਤੁਹਾਨੂੰ ਪਤਾ, ਹਾਂ, ਲਹਿੰਦੇ Punjab ਬਹੁਤ ਕੁਛ ਆ।
ਅੱਛਾ, ਹੋਰ ਵੀ ਕੁਝ ਜਿਹੜੇ ਲਹਿੰਦੇ Punjab ਵਾਲੇ ਉਹਨਾਂ ਵਾਸਤੇ ਕੁਝ ਚੀਜ਼ਾਂ ਤੁਹਾਡੇ ਕੋਲ ਹੁੰਦੀਆਂ ਨੇ?
ਹੁਣ ਆਹ ਜਿਹੜੇ ਦੋ ਡੋਰ ਖਲੋਤੇ ਆ, ਇਹ ਸਾਰਾ ਲਹਿੰਦੇ Punjab ਵਾਸਤੇ ਰੱਖਿਆ ਹੋਇਆ
ਨੇੜੇ ਕਰਕੇ ਦਿਖਾ ਦਿਓ ਜੀ ਇੱਕ ਵਾਰੀ, ਇਹ ਸਾਰਾ ਲਹਿੰਦੇ Punjab ਵਾਸਤੇ ਹੈ।
ਆ। ਨਾਨ ਜਿਹੜੇ ਖਾਦੇ ਜਾਂਦੇ ਆ ਪਾਕਿਸਤਾਨ ਵਿੱਚ, ਸਾਰੇ ਨਾਨ ਉਹੀ ਆ। ਹੁਣ ਆਹ ਅਫਗਾਨਿਸਤਾਨੀ ਕੰਧਾਰੀ ਨਾਨ ਵੀ ਪਿਆ ਸਾਡੇ ਕੋਲ।
ਮਤਲਬ ਮੈਨੂੰ ਲੱਗਦਾ ਕਿ ਪਾਕਿਸਤਾਨ ਦੀਆਂ ਗਲੀਆਂ ਮੁਹੱਲੇ ਤੁਸੀਂ ਯਾਦ ਕਰਾਓਗੇ।
ਹਾਂ, ਇੱਥੇ ਸਾਨੂੰ ਉਹ ਸਭ ਕੁਝ ਮਿਲੇਗਾ। ਆਹ ਦਹੀਂ ਬੜੇ ਬਹੁਤ ਫੇਮਸ ਆ ਲਾਹੌਰ 'ਚ, ਲੋਕੀ ਖਾਂਦੇ ਆ, ਅਸੀਂ ਇੱਥੇ ਰੱਖੇ ਹੋਏ ਆ।
ਖਾਂਦੇ ਆ?
ਹਾਂ, ਅਸੀਂ ਇੱਥੇ ਰੱਖੇ ਹੋਏ ਆ।
ਲੋ ਜੀ ਦੋਸਤੋ, ਐਵੇਂ ਨਹੀਂ ਲੋਟਸ ਦਾ ਨਾਮ ਪੂਰੇ New Zealand ਦੇ ਵਿੱਚ ਮਸ਼ਹੂਰ ਹੈ ਤੇ ਲੋਟਸ ਨੂੰ ਐਵੇਂ ਨਹੀਂ ਲੋਕ ਪਿਆਰ ਦਿੰਦੇ। ਕੋਈ ਵੀ ਭਾਈਚਾਰਾ ਹੋਵੇ, ਭਾਰਤੀ ਮੂਲ ਦਾ, Punjabi ਹੋਣ, ਪਾਕਿਸਤਾਨੀ ਹੋਣ, ਗੁਜਰਾਤੀ ਹੋਣ, ਮਰਾਠੀ ਹੋਣ, ਬੰਬੇ ਵਾਲੇ, ਦਿੱਲੀ ਵਾਲੇ, ਸਾਰੇ ਹੀ ਮੈਂ ਦੇਖਿਆ ਵੀ ਲੋਟਸ ਦੇ ਫੈਨ ਹੈ।
ਹਾਂਜੀ, ਪਾਕਿਸਤਾਨੀ, ਇੰਡੀਅਨ, ਗੁਜਰਾਤੀ, ਮਰਾਠੀ ਹੋਣ, ਸਾਊਥ ਇੰਡੀਅਨ, ਸਭ ਕੁਝ। ਹਾਂ, ਇਸ ਤਰ੍ਹਾਂ ਹੀ ਨਹੀਂ ਸਾਡੇ ਕੋਲ
ਉਹਦਾ 'ਚ ਕੀ ਹੈ ਕਿ ਤੁਹਾਡਾ ਕੰਮ ਬੋਲਦਾ, ਤੁਹਾਡੀ ਕੁਆਲਿਟੀ ਬੋਲਦੀ, ਤੁਹਾਡਾ ਪ੍ਰਾਈਸ ਵੀ ਬੋਲਦਾ।
ਪ੍ਰਾਈਸ ਬੋਲਦਾ, ਪ੍ਰਾਈਸ ਸਾਡਾ ਬਹੁਤ ਇਕਨੋਮਿਕਲ ਆ।
ਜੀ।
ਅਸੀਂ ਕਸਟਮਰ ਨੂੰ ਪ੍ਰਾਇਓਰਟਾਈਜ਼ ਕਰਦੇ ਹਾਂ ਕਿ
ਮੈਨੂੰ ਲੱਗਦਾ ਅੱਜ ਕੱਲ ਰਿਸੈਸ਼ਨ ਹੈ, ਮਹਿੰਗਾਈ ਹੈ, ਲੋਕਾਂ ਤੋਂ ਅਫੋਰਡ ਨਹੀਂ ਹੋ ਰਿਹਾ ਤੇ ਲੋਟਸ ਤੇ ਲੋਕਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ ਤਾਂ ਕਿ ਹੋਰ ਪ੍ਰਾਈਸ ਘਟਾ ਦਈਏ ਆਪਾਂ।
ਹਾਂ ਆ ਹੁਣ ਦੇਖੋ, ਹੁਣ ਦੇਖੋ ਮੋਮੋਜ਼ ਸਾਡੇ ਨੇਪਾਲ ਤੋਂ ਫੇਮਸ ਆ, ਅਸੀਂ ਮੋਮੋਜ਼ ਵੀ ਰੱਖੇ ਹੋਏ ਆ ਤੇ ਉਹ ਵੀ ਵੈਜਿਸ ਵਿੱਚ ਰੱਖੇ ਹੋਏ ਆ।
ਅੱਛਾ ਜੀ।
ਕਿ ਹੁਣ ਹਲਦੀਰਾਮ ਬ੍ਰਾਂਡ ਆ ਸਭ।
ਇਹ ਦੁਨੀਆ ਜਹਾਨ ਦੀ ਨੋਮੀ ਵੀਰੇ ਚੀਜ਼ ਰਹਿ ਗਈ ਜਿਹੜੀ ਲੋਟਸ ਤੇ ਨਹੀਂ ਮਿਲਦੀ?
ਨਹੀਂ, ਸਾਡੇ ਕੋਲ ਤਾਂ ਆਲਮੋਸਟ ਸਭ ਕੁਝ ਹੀ ਹੈਗਾ, ਜੋ ਤੁਸੀਂ ਸੋਚੋਗੇ ਸਾਡੇ ਕੋਲ ਮਿਲੇਗਾ।
ਕਿਆ ਜੀ,
ਹੁਣ ਮੋਮੋਜ਼ ਆ, ਇੰਨੇ ਇਕਨੋਮਿਕਲ ਪ੍ਰਾਈਸ ਕਿੱਥੇ ਨਹੀਂ ਮਿਲਣਗੇ।
ਨੇੜੇ ਕਰ ਦੋ।
$6 ਵਿੱਚ ਸਾਡੇ ਕੋਲ ਵੈਜਿਸ ਤੇ ਪਨੀਰ ਮੋਮੋਜ਼ ਮਿਲ ਸਕਦੇ ਆ। Haldiram world wide famous brand ਆ, ਪੂਰੇ ਦੁਨੀਆ ਤੇ।
ਬਿਲਕੁਲ ਫੇਮਸ ਹੈ ਜੀ, ਕੁਆਲਿਟੀ ਭਾਜੀ ਫੇਮਸ ਹੈ ਉਹ।
ਹਾਂ।
ਭਾਜੀ, ਇਹ ਵੀ ਜਿਹੜਾ ਹੈਗਾ ਸਨੈਕਸ ਵਾਲਾ ਸਾਰਾ,
ਭਾਜੀ, ਇਹ ਸਨੈਕਸ ਵਾਲਾ, ਇੱਥੇ ਤੁਹਾਨੂੰ ਸਾਰੇ ਬਿਸਕੁਟ ਮਿਲਣਗੇ ਜੇ।
ਅੱਛਾ, ਸਾਰੇ ਬਿਸਕਿਟ ਹੋਣਗੇ।
ਹਾਂਜੀ, ਮਤਲਬ ਕਿ ਜੋ ਵੀ ਤੁਸੀਂ ਸਵੇਰੇ ਬ੍ਰੇਕਫਾਸਟ ਵਾਲਾ ਸਮਾਨ ਆ, ਤੁਹਾਨੂੰ ਸਾਰਾ ਇਹਦੇ 'ਚ ਮਿਲੇਗਾ। ਮੱਠੀਆਂ ਹੋ ਗਈਆਂ, ਭੁਜੀਏ ਹੋ ਗਏ, ਆਹ ਜਿੱਦਾਂ।
ਅੱਛਾ, ਮੈਂ ਦੇਖਿਆ ਇਹ ਤੁਸੀਂ ਜਿਹੜਾ ਬਿਸਕਿਟ ਹੈ, ਇਹ ਹਰ ਟਾਈਮ ਇਹ ਬਿਸਕਿਟ ਤੁਹਾਡਾ ਮੈਨੂੰ ਲੱਗਦਾ ਪ੍ਰਮੋਸ਼ਨ ਤੇ ਲਾਇਆ ਹੁੰਦਾ ਤੁਸੀਂ।
ਹਾਂਜੀ ਹਾਂਜੀ ਹਾਂਜੀ। ਭਾਜੀ, ਪ੍ਰਮੋਸ਼ਨ 'ਤੇ ਜਿਹੜੀ ਚੀਜ਼ ਸਾਨੂੰ ਸਸਤੀ ਆ, ਅਸੀਂ ਅੱਗੇ ਵੀ ਸਸਤੀ ਹੀ ਚੀਪ ਹੀ ਦਿੰਦੇ ਹਾਂ। ਵੀ ਸਾਨੂੰ ਬਹੁਤ ਸਾਰੇ ਜਿੱਦਾਂ ਬਟੈਨੀ ਆ, ਸਾਡੇ ਤੋਂ ਸਾਰੇ ਫੇਮਸ ਬ੍ਰਾਂਡ ਹੈ, ਬਟੈਨੀਆ ਹੈਗਾ ਅੱਗੇ ਆਪਣੇ ਤੋਂ, ਪਾਰਲੇ ਜੀ, ਪਾਰਲੇ ਹੈਗਾ ਆ ਅਤੇ ਸਨਫਿਸਟ ਹੈਗਾ ਆ।
ਅੱਛਾ ਜੀ,
ਅੱਗੇ ਸਾਡੇ ਤੋਂ ਫਿਜੀ ਦੇ ਕੁਝ ਵੀ ਬਿਸਕੁਟ ਵੀ, ਹਾਂਜੀ, ਫਿਜੀ ਦੇ ਵੀ ਕੁਝ ਬਿਸਕੁਟ ਹੈਗੇ ਆ, ਜਿਵੇਂ ਪੁੰਜਸ ਹੋ ਗਿਆ, ਫਿਰ FM ਹੋ ਗਿਆ।
ਵੈਰਾਈਟੀ ਬਹੁਤ ਹੈ ਤੁਹਾਡੇ ਕੋਲ ਜੀ।
ਅੱਗੇ ਸਾਡੇ ਤੋਂ New Zealand ਮੇਡ ਵੀ ਹੈਗੇ ਨੇ, ਰਾਮਪੁਰਾ।
ਅੱਛਾ, ਇਹ New Zealand ਮੇਡ ਹੈ।
ਹਾਂਜੀ, ਇਹ New Zealand ਮੇਡ ਹੈ ਜੀ ਸਾਰੇ।
ਲਓ ਜੀ ਦੋਸਤੋ, ਇਹ ਸਾਰੇ New Zealand ਮੇਡ ਹੈ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਬਟ ਤੁਹਾਨੂੰ ਦੱਸ ਦਈਏ ਅਸੀਂ ਕਿ ਇਹਦੇ ਵਿੱਚ ਵੀ ਇਹਨਾਂ ਕੋਲ ਵੈਰਾਈਟੀ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ। ਇੱਧਰਲੇ ਸੈਕਸ਼ਨ 'ਚ ਸਾਡਾ ਸਾਰਾ ਚਾਹ ਅਤੇ ਕੌਫੀ ਦਾ ਸੈਕਸ਼ਨ ਹੋ ਗਿਆ ਜੀ। ਸਾਡੇ ਤੋਂ ਬਹੁਤ ਚਾਹ ਦੇ ਵਿੱਚ ਵੀ ਬਹੁਤ ਸਾਰੀਆਂ ਵਰਾਇਟੀਆਂ ਹੈਗੀਆਂ ਆ। ਟਾਟਾ ਵੀ ਹੈਗੀ ਆ, ਬਰੁੱਕਬੋਨ ਵੀ ਹੈਗੀ ਆ, ਰੈੱਡ ਲੇਬਲ ਵੀ ਹੈਗੀ ਆ।
ਤਾਜ ਮਹਿਲ ਵੀ ਹੈਗੀ,
ਹਾਂਜੀ, ਅਤੇ ਆਹ ਸਾਡੇ ਪ੍ਰੀ ਮਿਕਸ ਹੁੰਦੇ ਆ ਸਾਰੇ ਚਾਹ ਦੇ। ਹਾਂਜੀ। ਅੱਗੇ ਭਾਜੀ ਆ ਗਈਆਂ ਮੱਠੀਆਂ ਜੀ। ਤਾਂ
ਜਿਹੜੇ ਨਮਕੀਨ ਖਾਣ ਦੇ ਸ਼ੌਕੀਨ ਹੈ।
ਨਮਕੀਨ, ਨਮਕੀਨ ਲਈ।
ਅੱਛਾ, ਇਹ ਵੀ ਤੁਸੀਂ ਮੈਂ ਦੇਖਿਆ ਪ੍ਰਮੋਸ਼ਨ ਤੇ ਲਾਇਆ ਪਿਆ, ਇਹਦੀ ਵੀ ਡੀਲ ਚੱਲ ਰਹੀ ਹੈ।
ਹਾਂਜੀ, ਇਹ ਵੀ ਪ੍ਰਮੋਸ਼ਨ 'ਤੇ ਹੈ ਜੀ, ਇਹ 'ਤੇ ਵੀ ਡੀਲ ਚੱਲਦੀ ਪਈ ਹੈ। ਅੱਗੇ ਭਾਜੀ ਆ ਗਿਆ ਡੇਟਸ।
ਅੱਛਾ ਭਾਜੀ, ਇਹ ਡੇਟਸ ਰੀਅਲੀ ਪਾਕਿਸਤਾਨ ਦੀ ਹੈ?
ਭਾਜੀ, ਕੁਝ ਦੁਬਈ ਤੋਂ ਵੀ ਆਉਂਦੀਆਂ, ਕੋਈ ਵੱਖਰੀ ਵੱਖਰੀ ਕੰਟਰੀਆਂ ਤੋਂ ਆਉਂਦੀਆਂ ਜੀ।
ਇਹ ਕਿੱਥੇ ਦਾ ਕੁਝ ਪਤਾ?
ਇਹ ਦੁਬਈ ਦੀ ਹੈ ਜੀ।
ਅੱਛਾ, ਦੁਬਈ ਦੀ ਹੈ।
ਹਾਂਜੀ। ਅਤੇ ਅੱਗੇ ਸਾਡੇ ਤੋਂ ਜਿੱਦਾਂ ਮਿਡਲ ਈਸਟ ਪ੍ਰੋਡਕਟ ਵੀ ਹੈਗੇ ਆ ਸਾਰੇ।
ਭੈਣੇ, ਕਾਸਮੈਟਿਕਸ ਦੇ ਵਿੱਚ ਆਪਣੇ ਕੋਲ ਸਾਰੀ ਇੰਡੀਅਨ ਵੈਰਾਈਟੀ ਹੈ ਇੱਥੇ?
ਆਲਮੋਸਟ
ਕੋਸਮੈਟਿਕ ਦੇ ਵਿੱਚ ਆਲਮੋਸਟ ਇੰਡੀਅਨ ਵੀ ਹੈਗੀ ਆ, ਤੇ ਜਿੱਦਾਂ ਆਪਣੇ ਕੋਲ ਤੁਸੀਂ ਲਾ ਲਓ ਮੋਸਟਲੀ ਆਪਣੀ ਜਿੱਦਾਂ ਹੋ ਗਏ ਇੰਡੀਗੋ ਪਾਊਡਰ ਹੋ ਗਿਆ, ਇੱਦਾਂ ਦੇ ਪਾਊਡਰ ਹੋ ਗਏ ਨਾ, ਤੇ ਮੋਰਿੰਗਾ ਪਾਊਡਰ ਹੋ ਗਿਆ, ਇਹ ਚੀਜ਼ਾਂ ਸਾਡੀਆਂ ਬਹੁਤ ਜ਼ਿਆਦਾ ਜਾਣ ਵਾਲੀਆਂ ਕਿ ਡੇਲੀ ਯੂਜ਼ ਦੇ ਵਿੱਚ, ਡੇਲੀ ਯੂਜ਼ ਦੇ ਵਿੱਚ।
ਜੀ। ਅੱਛਾ, ਮੋਰਿੰਗਾ ਪਾਊਡਰ ਕਿੱਥੇ ਹੈ ਤੁਹਾਡੇ? ਮੋਰਿੰਗਾ ਪਾਊਡਰ ਦੀ ਡਿਮਾਂਡ ਬੜੀ ਹੈ।
ਮੋਰਿੰਗਾ ਪਾਊਡਰ ਦੀ ਡਿਮਾਂਡ ਬਹੁਤ ਜ਼ਿਆਦਾ ਆ। ਮੋਰਿੰਗਾ ਪਾਊਡਰ ਸਾਡਾ ਇੱਥੇ ਹੈਗਾ ਆ, ਜੈਰਿਸ਼ ਦੇ ਵਿੱਚ ਆ ਰਿਹਾ, ਤੇ ਇਹ ਅਸੀਂ ਹੁਣ ਥੋੜਾ ਵੱਡੇ ਸਾਈਜ਼ ਵਿੱਚ ਹੀ ਮੰਗਵਾਉਣ ਲੱਗ ਗਏ ਹਾਂ ਕਿ ਬਹੁਤ ਜ਼ਿਆਦਾ ਨਿਕਲਦਾ ਹੈ ਜਾਂਦਾ ਆ।
ਠੀਕ ਹੈ ਜੀ,
ਸੌਰੀ। ਤੇ ਬਾਕੀ ਸਾਡੇ ਫੇਸ ਵਾਸ਼ ਹੋ ਗਏ, ਜਿੱਦਾਂ ਮਾਮਾ ਅਰਥ ਦਾ ਹੋ ਗਿਆ, ਤੇ ਬਾਕੀ ਆਪਣੇ ਜਿੱਦਾਂ ਬੱਚਿਆਂ ਲਈ ਵੀ ਹੈਗੇ ਆ ਸਪੈਸ਼ਲ, ਮਤਲਬ ਚੀਜ਼ਾਂ ਸਾਰੀਆਂ ਹੈਗੀਆਂ ਇੱਥੇ। ਤੇ ਹਿਮਾਲਿਆ ਦੇ ਜਿੱਦਾਂ ਹੋ ਗਈਆਂ ਆਪਣੀਆਂ, ਇਹ ਵੀ ਮੋਸਟਲੀ ਓਲਡ ਏਜ ਵਾਲੇ ਬਹੁਤ ਜ਼ਿਆਦਾ ਪਸੰਦ ਕਰਦੇ ਨਾ ਇੱਦਾਂ ਦੀਆਂ ਚੀਜ਼ਾਂ, ਤੇ ਇਹ ਵੀ ਹਾਂਜੀ ਸਾਡੇ ਕੋਲ ਸਾਰਾ ਕੁਝ ਹੈਗਾ ਇੱਦਾਂ ਦਾ।
ਜੀ। ਅੱਛਾ, ਬੱਚਿਆਂ ਦੇ ਕੋਈ ਸਨੈਕਸ ਤੁਹਾਡੇ ਕੋਲ ਕੁਝ ਬੱਚਿਆਂ ਦੇ?
ਤੇ ਕੋਲਗੇਟਸ ਦੇ ਵਿੱਚ ਬੱਚਿਆਂ ਦੇ ਸਨੈਕਸ, ਹਾਂਜੀ ਬੱਚਿਆਂ ਦੇ ਸਨੈਕਸ ਹੈਗੇ ਆ। ਦੇਖੋ ਤੁਸੀਂ India ਵਾਲੇ ਦੇਖੋ ਤੁਸੀਂ ਕੁਰਕੁਰੇ, ਲੇਜ, ਇਹ ਵਾਲੇ ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਆ ਨਾ ਜਿੱਦਾਂ, ਤੇ ਬੱਚਿਆਂ ਦੇ ਆਪਣੇ ਕੋਲ ਸਾਰੇ ਮਿਲ ਜਾਣਗੇ, ਬਿੰਗੋ ਮਿਲ ਜਾਣਗੇ, ਕੋਰਨ ਟੋਸ, ਬੱਚਿਆਂ ਲਈ ਤਾਂ ਬਹੁਤ ਜ਼ਿਆਦਾ ਆਪਸ਼ਨਸ ਆ। ਤੇ ਬਾਕੀ ਆਪਣੇ ਕੋਲ ਡਰਿੰਕਸ ਆ ਗਈਆਂ, ਜਿੱਦਾਂ ਡਰਿੰਕਸ ਵਿੱਚ ਤੁਸੀਂ ਵੇਖ ਸਕਦੇ ਹੋ ਸਾਡੇ ਕੋਲ ਸੀਰਪ ਵੀ ਹੈਗੇ ਆ, ਤੇ ਸੀਰਪ ਦੇ ਨਾਲ ਨਾਲ ਜਿੱਦਾਂ ਤੁਸੀਂ ਅੱਗੇ ਦੇਖ ਸਕਦੇ ਹੋ ਕਿ ਮਿਲਕ ਵਾਲੀਆਂ ਡਰਿੰਕਸ ਹੋ ਗਈਆਂ ਜਾਂ ਕੁਛ ਵੀ ਆ, ਕੋਲਡ ਡਰਿੰਕ ਹੋ ਗਏ, ਮਤਲਬ ਤੁਹਾਨੂੰ ਸਾਰਾ ਕੁਛ ਇੱਕ ਹੀ ਸ਼ੋਪ 'ਤੇ ਤੁਹਾਨੂੰ ਵਿਜਿਟ ਕਰਨਾ ਪਊਗਾ ਤੇ ਤੁਹਾਨੂੰ ਸਾਰਾ ਕੁਛ ਮਿਲ ਜਾਊਗਾ। ਤੇ ਮੋਸਟਲੀ ਹੋ ਗਿਆ ਜਿੱਦਾਂ ਥੇਲਾ ਸਟਾਈਲ ਦੇ ਹੋ ਗਏ, ਥੰਬਸ ਅਪ ਜਾਂ, ਤੇ ਜਿੱਦਾਂ ਮੋਜੀਟੋ ਹੋ ਗਈ, ਇਹ ਵੀ 149 ਦੇ ਲੱਗੇ ਹੋਏ ਆ, ਇਹਦਾ ਟੇਸਟ ਵੀ ਬਹੁਤ ਵਧੀਆ, ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ।
ਥੰਬਸ ਅਪ ਦੇ ਸ਼ੌਕੀਨ ਹੈ।
ਹਾਂਜੀ, ਬਾਕੀ ਜਿੱਦਾਂ ਆਪਾਂ ਪੂਜਾ ਦਾ ਕਹਿ ਸਕਦੇ ਹਾਂ, ਤੇ ਹੁਣ ਅੱਗੋਂ ਜਿੱਦਾਂ ਨਵਰਾਤਰੇ,
ਹਾਂ, ਪੂਜਾ ਦਾ ਸਮਾਨ ਦੀ ਬੜੀ ਡਿਮਾਂਡ ਰਹਿੰਦੀ ਹੈ, ਸਾਡੇ ਫੀਜੀਅਨ ਹੋਣ, ਸਾਡੇ ਇੰਡੀਅਨ ਹੋਣ, ਉਹਨਾਂ ਨੂੰ ਬੜੀ ਡਿਮਾਂਡ ਰਹਿੰਦੀ ਇਹਨਾਂ ਚੀਜ਼ਾਂ ਦੀ, ਔਰ ਹਰ ਚੀਜ਼ ਇੱਥੇ ਮਿਲਦੀ ਉਹਨਾਂ ਦੀ
ਹਾਂਜੀ ਹਾਂਜੀ ਜੀ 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 ਹਰ ਚੀਜ਼ ਤੁਹਾਨੂੰ ਇੱਥੋਂ ਮਿਲ ਜਾਂਦੀ ਆ ਜੀ। ਜਿੱਦਾਂ ਹੁਣ ਨਵਰਾਤਰੇ ਆ ਰਹੇ ਆ ਅੱਗੇ, ਤੇ ਆਪਣੀ ਹਾਂਜੀ ਕੁਛ ਕੁਛ ਚੀਜ਼ਾਂ ਅੱਗੇ ਅੱਗੇ ਸਪੈਸ਼ਲ ਤੇ ਹੁਣ ਹੋਣਗੀਆਂ।
ਜੀ।
Do visit Lotus Supermarket.